ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਲਓ ਜੀ, ਲਾਡੀ ਬਾਈ ਆ ਕੇ ਲੱਗ ਗਿਆ ਸਫਾਈ ਕਰਨ ਤੇ ਕਹਿੰਦਾ ਧੋ ਦਈਏ ਫਿਰ, ਰੇਹ ਵਾਲਾ ਜੰਮ ਜਾਂਦਾ ਤੇ ਪਾਣੀ ਛੱਡ ਜਾਂਦਾ ਤੇ ਨਾਲੇ ਗਲੂਗੀ ਨਹੀਂ। ਤੇ ਉਹ ਤੋਂ ਬਾਅਦ ਜਾਣਾ ਇਹਨੇ ਆਪਣੇ ਨਾਲ। ਚੱਲ ਬੱਸ ਕਰ ਲਾਡੀ, ਰਹਿਣ ਦੇ, ਬਹੁਤ ਆ। ਉਧਰ ਚੱਲੀਏ, ਲੇਟ ਹੁੰਨੇ ਆ ਆਪਾਂ। ਲਓ ਜੀ, ਚੱਲਦੇ ਆ ਆਪਾਂ, ਡੇਹਲੋਂ ਕੰਨੀ ਨੂੰ ਜਾਣਾ। ਵੀਰ ਦਾ ਸੁਨੇਹਾ ਆਇਆ ਵਾ, ਇੰਸਟਾਗ੍ਰਾਮ ਤੋਂ ਦੇਖ ਕੇ ਫੋਨ ਕਰਿਆ ਸੀ ਵੀਰ ਨੇ, ਤੇ ਚੱਲਦੇ ਆ, ਮਿਲਦੇ ਆ ਵੀਰ ਨੂੰ ਜਾ ਕੇ। ਮਸ਼ੀਨ ਲੈ ਕੇ ਮੱਕੀ ਕੱਟ ਕੇ ਆਉਣੇ ਨੇ, ਛੇ ਸੱਤ ਖੇਤ ਨੇ ਵੀਰ ਦੇ। ਲਓ ਜੀ, ਚੱਲੇ ਆਂ ਬਾਈ ਕੋਲ ਨੂੰ, ਚਾਲੇ ਪਾਤੇ ਆਪਾਂ 5620, ਦਿੱਲੀ ਹਾਈਵੇ ਤੇ ਜਾ ਰਹੇ ਆ, ਅੰਮ੍ਰਿਤਸਰ ਵਾਲੇ ਰੋਡ ਤੇ। ਲਾਡੀ ਬਾਈ ਤੇ ਜੱਸਾ ਬਾਈ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਵੀਰ ਕੋਲ। ਆ ਖੜੀ ਆ ਮੱਕੀ ਵੀਰ ਦੀ, ਸੁੱਕੀ ਆ ਪੂਰੀ। ਝੋਨੇ ਨੇ ਇਦਾਂ ਦੇ। ਮਾੜੀ ਜਿਹੀ ਲੱਗਿਆ ਸਫਾਈ ਕਰਨ, ਡੱਕੇ ਜਿਹੇ ਫਸੇ ਹੋਏ ਨੇ ਸੀਪਾਂ 'ਚ ਤੇ ਦੂਰ ਨੇ, ਉਹਦੇ ਕਰਕੇ ਜੱਸਾ ਬਾਈ ਕਹਿੰਦਾ ਬਾਂਸ ਨਾਲ ਭੰਨ ਦਿੰਨੇ ਆ, ਫਿਰ ਚਲਾਉਣੇ ਆ। 9:30 ਦਾ ਹੋ ਗਿਆ ਟਾਈਮ। ਹਾਂਜੀ, ਆ ਵੀਰ ਦਾ ਮਕਾਨ ਆ ਨਾਲੇ, ਤੇ ਨਾਲੇ ਵੀਰ ਨੇ ਡੇਅਰੀ ਫਾਰਮ ਖੋਲ੍ਹਿਆ ਹੋਇਆ ਵਧੀਆ। ਤੇ ਮਗਰ ਪਾਏ ਹੋਏ ਨੇ ਕੰਧਾਂ ਕਰਕੇ ਦੋ ਅਚਾਰ ਵਾਲੇ ਲੰਬੇ ਟੋਏ, 70-80 ਫੁੱਟ ਦੇ ਏੜ ਗੇੜ ਹੋਣਗੇ। ਤੇ ਉਹ ਲਾਤਾ ਵਾਢਾ ਜੱਸੇ ਬਾਈ ਨੇ ਮੱਕੀ ਨੂੰ। ਲਓ ਜੀ ਮਿੱਤਰੋ, ਆਹ ਚੱਲਦੀ ਆ ਕੰਬਾਈਨ ਆਪਣੀ, 1844 ਮੱਕੀ ਆ ਇਹ। 1844 ਦੀ ਵਢਾਈ ਚੱਲਦੀ ਆ। ਵੀਰ ਪਾਉਂਦਾ ਹੁੰਦਾ ਅਚਾਰ। 20 ਕਿੱਲੇ ਮੱਕੀ ਦੀ ਬਿਜਾਈ ਸੀਗੀ ਆਲੂਆਂ ਤੋਂ ਬਾਅਦ, ਤੇ 15-16 ਕਿੱਲਿਆਂ ਦਾ ਪਾ ਲਿਆ ਅਚਾਰ ਵੀਰ ਨੇ, ਬਾਕੀ ਖੜੀ ਆ ਤੇ ਕੱਟਣ ਆਏ ਵੇ ਆ। ਕਰੋ ਚੈੱਕ ਕੁਆਲਿਟੀ। ਮੌਸਮ ਮਿੱਤਰੋ ਅੱਜ ਬਹੁਤ ਗਰਮ ਆ, ਬਹੁਤ ਜ਼ਿਆਦੇ, ਬਹੁਤ ਗਰਮੀ ਆ, ਪੁੱਛੋ ਨਾ ਕੁਛ। ਤਾਂ ਉਹ ਤੋੜੀ ਪਈ ਆ ਪਰਮਾਤਮਾ ਨੇ। ਚੱਲਦਾ ਜੀ ਕੰਮ ਕਾਰ ਮੱਕੀ ਦਾ। ਲਓ ਜੀ ਮਿੱਤਰੋ, ਫਾਰਮ ਤੇ ਪਹੁੰਚੇ ਸੀ ਵੀਰ ਦੇ। ਕਰੋ ਚੈੱਕ ਸੰਦ ਸੰਦੈੜਾ ਤੇ ਫਾਰਮ ਹੈ ਵੀਰ ਦਾ ਗਊਆਂ ਦਾ। ਬਰੀਡ ਰੱਖੀ ਹੋਈ ਆ ਸਾਰੀ ਵਧੀਆ।
ਆ ਪਈਆਂ ਨੇ ਦੁੱਧ ਚੋਣ ਵਾਲੀਆਂ ਮਸ਼ੀਨਾਂ ਤੇ ਨਾਲੇ ਵੀਰ ਦਾ ਮਕਾਨ। ਚੱਕੀ ਵੀ ਰੱਖੀ ਆ ਵੀਰ ਨੇ, ਆ ਖੜੀ ਆ ਟਰੈਕਟਰ ਨਾਲ ਚੱਲਣੇ ਵਾਲੀ। ਦੇਖੋ ਚੱਲਦਾ ਅਚਾਰ ਨੂੰ ਮੂੰਹ ਆਪਦੇ ਆਪ। ਨੀਵੀਆਂ ਬਣਾਈ ਵੀ ਆ ਥੱਲੇ ਖੋਲੀ ਚੌੜੀ ਜੀ ਰੱਖ ਕੇ, ਤੇ ਗਰਦਨ ਵੀ ਇਦਾਂ ਠੀਕ ਰਹਿੰਦੀ ਆ ਤੇ ਪਸ਼ੂ ਵੀ ਬਿਮਾਰ ਘੱਟ ਹੁੰਦਾ ਜਿੰਨੀ ਗਰਦਨ ਨੀਵੀਂ ਰਹੂਗੀ ਕਹਿੰਦੇ। ਲਓ ਜੀ ਮਿੱਤਰੋ, ਆ ਵੀਰ ਨੇ ਬੁਲਾਇਆ ਆਪਾਂ ਨੂੰ, ਆ ਰਿਹਾ। ਲਓ ਜੀ ਮਿੱਤਰੋ, ਡੈਰੀ ਫਾਰਮ ਦਾ ਵੀਰ ਨੇ ਬਣਾਇਆ ਹੀ ਬਣਾਇਆ, ਨਾਲ ਜਾਨਵਰਾਂ ਦੇ ਰਹਿਣ ਨੂੰ ਘਰ ਵੀ ਬਣਾਏ ਹੋਏ ਨੇ। ਦੇਖੋ ਰੱਖੇ ਹੋਏ ਨੇ, ਹਰੇਕ ਪਿੱਲਰ ਨਾਲ ਤਕਰੀਬਨ ਬੰਨੇ ਹੋਏ ਨੇ। ਤੇ ਜੇ ਕੋਈ ਵੱਡਾ ਜਾਨਵਰ ਹੈ ਤਾਂ ਉਹਦੇ ਲਈ ਆ ਟੋਕਰਾ ਦੇਖੋ ਸਪੈਸ਼ਲ। ਤੇ ਉਹ ਸਾਹਮਣੇ ਦੇਖੋ ਘਰ ਦੇ ਨਾਲ, ਆਹ ਦੇਖੋ ਬਹੁਤ ਵਧੀਆ ਸੋਚ ਹੈ ਵੀਰ ਦੀ। ਲਓ ਜੀ ਮਿੱਤਰੋ, ਆਹ ਕੱਪੜਾ ਮਿਲਦਾ, ਵੀਰ ਕਹਿੰਦਾ ਇਹ ਕਈ ਸਾਲ 7-8 ਸਾਲ ਨਹੀਂ ਪਾੜਦਾ। ਦੇਖੋ ਦੇਖਣ ਨੂੰ ਤਾਂ ਥੈਲਾ ਹੀ ਲੱਗਦਾ ਪਰ ਹੈ ਬਹੁਤ ਮੋਟਾ, ਬਿੜ ਦਾ ਕੱਪੜਾ ਇਹ। ਲੈਨੇ ਆ ਵੀਰ ਤੋਂ ਸਾਰੀ ਜਾਣਕਾਰੀ ਕਿੱਥੋਂ ਮਿਲਦਾ। ਔਰ ਇਹ ਡੇਲੋਂ ਡੂਲੋਂ ਕੋਲੋਂ ਕਿਤੋਂ ਮਿਲਦਾ ਕਹਿੰਦਾ। ਦੇਖੋ ਸਾਈਡ ਤੇ ਕੰਨੀ ਇਦਾਂ ਕਰੀ ਹੋਈ ਹੈ। 12-13 ਕੁ ਸੌ ਦਾ ਕਹਿੰਦਾ 14 ਕੁ ਫੁੱਟੀ ਟਰਾਲੀ ਨੂੰ ਲੱਗਦਾ। ਲਓ ਜੀ ਮਿੱਤਰੋ, ਆਹ ਘੇਰਾ ਦਾ ਗਿਆ ਵੱਢਿਆ, ਇੱਧਰਲਾ ਦਾ ਨਿਬੇੜਤਾ, ਅੱਧਾ ਕੇ ਜੱਸੇ ਬਾਈ ਨੇ ਨਿਬੇੜਤਾ ਤੇ ਅੱਧਾ ਕੇ ਲਾਡੀ ਬਾਈ, ਦੋਹਾਂ ਨੇ, ਕਿਉਂਕਿ ਪ੍ਰਸ਼ਾਦਾ ਛਕਣੇ ਆ ਤੇ ਪਰਲੇ ਪਲਾਟ 'ਚ ਲੱਗਿਆ ਵੜਨ ਹੁਣ। ਜੱਸੇ ਹੁਣ ਤਾਂ ਨਾਲੇ 'ਚ ਲੈ ਜਾਣ ਦੀ ਸਾਈਡਾਂ ਲਵਾ ਲਿਆ ਉਹਦਾ, ਸਾਈਡਾਂ ਪਰਲੇ ਦੀਆਂ ਸਾਈਡਾਂ ਲਵਾ ਲਿਆ ਬਾਈ।
ਲਵਾ ਲਿਆ ਮੈਂ।
ਹਾਲ ਤਾਂ ਕਾਹਤੇ ਆ,
ਕੰਮ
ਫੇਰ ਵੀ ਫੋਰਮੈਨ ਆ ਤੂੰ, ਲਾਡੀ ਹਲੇ ਦੂਆ ਹੈ। ਲਓ ਜੀ ਮਿੱਤਰੋ, ਕੱਖ ਦੇਖੋ ਵੀਰ ਦੀ ਮੱਕੀ ਦੀ ਖਾਲਾਂ ਵਾਲੀ ਜਗ੍ਹਾ। ਤੋਰਨ ਲੱਗਿਆ ਵੀਰ, ਦੇਤੀ ਰੇਸ। ਝੱਕ ਕਹਿੰਦਾ ਦਿਖਾਉਂ ਭੰਬੂ ਤਾਰੇ।
3630 ਆ, ਕੇਮ ਬਦਲੀ ਹੋਈ ਆ। ਜੱਸਾ ਬੌਸ ਖੜ ਗਿਆ ਮੂਹਰੇ ਡੰਡਾ ਲੈ ਕੇ। ਲਓ ਜੀ, ਰੁਕਦਾ ਜਾਂਦਾ, ਰੁਕਦਾ ਜਾਂਦਾ, ਰੁਕਦਾ ਜਾਂਦਾ, ਲੰਘ ਗਿਆ ਪਰ। ਦਿਖਾਉਂਦਾ ਕਰਤੱਬ ਆਪਦੇ। ਟੂ ਵੀਲ ਆ। ਕਰ ਗਿਆ ਜੀ ਮੋਰਚਾ ਫਤਿਹ।
ਹਾਂ, 20 ਲੱਖ ਤੂੰ ਕਦੇ ਬਣਾਉਣਾ?
ਲਓ ਜੀ, ਵੀਰ ਉਹਨਾਂ ਨੇ ਕਰੀ ਆ ਪਾਰਟੀ ਡੀਜੇ ਦੀ।
ਓਏ ਓਏ, ਆ ਦੇ।
ਲਓ ਜੀ ਮਿੱਤਰੋ, ਦੂਸਰੀ ਟਰਾਲੀ ਲਾ ਕੇ ਭਰਨ, ਇੱਕ ਭਰਤੀ। ਲਾਡੀ ਬਾਈ ਦਾ ਕਰੋ ਹਾਲ ਚੈੱਕ। ਲਾਡੀ ਬਾਈ ਹੈਂ? ਆ ਭਰਤੀ, ਡੀਸੀ ਕੱਢਤੀ। ਇੰਨਾ ਕੁ ਰਹਿ ਗਿਆ ਕੰਮ ਕਾਰ। ਓ ਠੀਕ ਆ ਓਏ, ਠੀਕ ਆ। ਲਓ ਜੀ, ਬਾਈ ਦਾ ਕੱਲਾ ਧਿਆਨ ਡੇਅਰੀ ਵੱਲ ਨਹੀਂ ਹੈਗਾ, ਸੰਦਾਂ ਵੱਲ ਵੀ ਪੂਰਾ। ਤੇ ਆ ਸੁਹਾਗਾ ਇਹ ਖੋਲ੍ਹ ਕੇ ਤੇਲ ਲਾ ਕੇ ਦੇਖੋ, ਸਾਰਾ ਚੰਗੀ ਤਰ੍ਹਾਂ ਆ ਰੱਖਿਆ ਪਿਆ ਤਰੀਕੇ ਨਾਲ। ਤੇ ਆਹ ਖੜੇ ਨੇ ਵੀਰ ਦੇ ਪਲਾਓ, ਤਿੰਨਾਂ ਵਾਲੇ ਲਿਮਕਨ ਦੇ ਤੇਲ ਤੂਲ ਲਾ ਕੇ, ਗਰੀਸ ਲਾ ਕੇ, ਐਨ ਚੰਗੀ ਤਰ੍ਹਾਂ ਪੂਰੇ ਚਮਕਾ ਕੇ ਅੰਦਰ ਲਾਏ ਹੋਏ ਨੇ। ਪੂਰਾ ਸ਼ੌਂਕ ਹੀ ਆ ਵੀਰ। ਆਲੂਆਂ ਦੀ ਖੇਤੀ ਵੀਰ ਕਹਿੰਦਾ 3-4 ਕੁ ਸਾਲਾਂ ਤੋਂ ਲੱਗਿਆ ਕਰਨ। ਤੇ ਸਾਰੇ ਸੰਦ ਆ ਕਰੋ ਚੈੱਕ, ਕੁੱਪੀ ਤੇ ਆ ਪਸ਼ੂਆਂ ਵਾਲਾ, ਜੇ ਡੰਗਰ ਕੋਈ ਬਿਮਾਰ ਹੋ ਜਾਂਦਾ। ਲਓ ਜੀ, ਕਰੋ ਚੈੱਕ, ਚੱਲਦੇ ਨੇ ਫੁਫਾਰੇ, ਆਰਾਮ ਨਾਲ ਖੜੀਆਂ ਨੇ, ਦੇਖ ਲਓ, ਨਹਾ ਰਹੀਆਂ ਨੇ। ਲਓ ਜੀ ਮਿੱਤਰੋ, ਤੀਸਰੀ ਟਰਾਲੀ ਲੱਗ ਗਈ। ਇਹ ਹੈਗੀ ਆ 12 ਫੁੱਟੀ ਤੇ ਦੂਸਰੀ ਵੀ ਭਰ ਗਈ ਆ, ਦੇਖੋ 14 ਫੁੱਟੀ।
ਤੀਸਰੀ ਲੱਗ ਗਈ ਕੰਮ, ਚਾਰ ਕੁ ਗੇੜੇ ਆ ਰਹਿ ਗਏ ਤੇ ਥੋੜਾ ਜਿਹਾ ਰਹਿ ਗਿਆ। ਮੌਸਮ ਉੱਤੇ ਪਰਮਾਤਮਾ ਨੇ ਕਰਤਾ ਖਰਾਬ, ਦੇ ਦੇਵੇ ਅੱਧਾ ਪੌਣਾ ਘੰਟਾ ਤੇ ਕੰਮ ਲਵੇ ਲੱਗ ਜੂਗਾ। ਘੇਰਾ ਚੰਗਾ ਲੰਬਾ ਸੀਗਾ। ਲਓ ਜੀ, ਲਾਡੀ ਬਾਈ ਉਤਰਿਆ ਆ ਤੇ ਜੱਸਾ ਬਾਈ ਲੱਗ ਗਿਆ ਚਲਾਉਣ। ਲਾਡੀ ਬਾਈ ਨੇ ਪੀਤੀ ਐ ਚਾਹ ਤੇ ਹੁਣ ਜੱਸਾ ਬਾਈ ਚਲਾਊਗਾ ਜਿੰਨਾ ਵੀ ਰਹਿੰਦਾ। ਹੁਣ ਰਕਬਾ ਜੱਸੇ ਬਾਈ ਦੇ ਹਿੱਸੇ ਆ ਗਿਆ। ਲਓ ਜੀ, ਸੋਨੇ ਵਰਗੀ ਮੱਕੀ 1844, ਬਹੁਤ ਵਧੀਆ ਕੁਆਲਿਟੀ ਆ, ਪੂਰੀ ਨੰਬਰ 1, ਸੁੱਕੀ ਐਨ ਪੂਰੀ, ਫੁੱਲ ਵਧੀਆ ਰੇਟ ਲੱਗੂ। ਇੱਕ ਵੀ ਡਾਂਡਾ ਹਰਾ ਨਹੀਂ ਵਿੱਚ, ਇੱਕ ਵੀ ਡਾਂਡਾ ਕਿਹਾ ਜਾ ਹੁੰਦਾ, ਐਨ ਪਈ ਆ ਇੱਕ ਸਾਰ ਸੁੱਕੀ। ਲੈ ਹੁਣ ਖੁਸ਼ ਆ ਮੱਕੀ ਵਢਾ ਕੇ ਪੂਰਾ?
ਫੁੱਲ।
ਐਨ ਨਜ਼ਾਰਾ। ਕਿੰਨੀ ਕੁ ਟੈਨਸ਼ਨ ਤੀ?
ਟੈਨਸ਼ਨ ਬਹੁਤ ਸੀਗੀ।
ਮੱਕੀ ਦੀ?
ਹੋਰ।
ਮੱਕੀ ਦੀ ਟੈਨਸ਼ਨ ਨਹੀਂ ਕਰਨੀ ਕਦੇ ਵੀ, ਜਿੰਨਾ ਮਰਜ਼ੀ ਪਾਣੀ ਆ ਜਾਵੇ ਇਹਨੂੰ ਕੁਛ ਨਹੀਂ ਹੁੰਦਾ, ਇਹੋ ਜੀ ਫਸਲ ਆ ਇਹ। ਕਿੰਨੇ ਖੇਤ ਲਾਤੇ ਝੋਨੇ ਦੇ?
ਝੋਨੇ ਦੇ ਆਪਣੇ ਲੱਗੇ 8 ਕਿੱਲੇ।
ਲਓ ਜੀ, ਹੋ ਗਿਆ ਮੋਰਚਾ ਫਤਿਹ, ਨਿਬੜ ਗਿਆ ਕੰਮਕਾਰ ਉਰੇ। ਤੀਸਰੀ ਟਰਾਲੀ ਹੋਈ ਆ ਇੰਨੀ ਕੁ। ਲਓ ਜੀ ਮਿੱਤਰੋ, ਲਾਸਟ ਟੈਂਕ ਖਾਲੀ ਕਰਨ ਲੱਗੇ ਆ ਜੱਸਾ ਬਾਈ। ਵੀਰ ਕਹਿੰਦਾ ਆਪਾਂ ਲਿਆਉਣਾ 56 ਵੀ। ਹੁਣ ਦੇਖਦੇ ਆ ਝੋਨੇ ਦੇ ਵਿੱਚ ਤੋਂ ਪਹਿਲਾਂ ਪਹਿਲਾਂ ਕਹਿੰਦਾ ਲੈ ਆਉਣਾ, ਆਲੂਆਂ ਦੀ ਵਾਹੀ ਬੂਹੀ ਕਰ ਲਈ ਵੀ ਕਿਹੜਾ ਲੈਂਦਾ, 56 ਵੀ ਉਹ ਲੈਂਦਾ ਕਿ ਜੌਂਡੀਅਰ ਲੈਂਦਾ। ਮਨ ਤਾਂ ਕਹਿੰਦਾ ਜ਼ਿਆਦਾ 56 ਵੀ ਤੇ ਹੀ ਆ।
ਲਓ ਜੀ ਮਿੱਤਰੋ, ਵਾਪਸੀ ਆ ਗਏ। ਦਿੱਲੀ ਹਾਈਵੇ ਵਾਲੇ ਰੋਡ ਤੇ ਜਾਂਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਓ, ਸ਼ੇਅਰ ਕਰਿਓ ਤੇ ਲਾਈਕ ਕਰਿਓ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ, ਬਣੇ ਰਹੋ ਵੀਡੀਓ ਦੇ ਨਾਲ। ਖੰਨੇ ਆ ਗਏ ਮਿੱਤਰੋ।